ਸਹੀ ਨਹੀਂ ਚੱਲ ਰਿਹਾ ਕੁਛ, ਕੀ ਕਰੀਏ? ਘਰ 'ਚ ਕਲੇਸ਼ ਹੈ, ਜਾਂ ਕਾਰੋਬਾਰ 'ਚ ਵਾਧਾ ਨਹੀਂ ਹੋ ਰਿਹਾ, ਜਾਂ ਦੁੱਖ ਨਹੀਂ ਠੀਕ ਹੋ ਰਹੇ, ਜਾਂ ਬਿਮਾਰੀਆਂ ਨਹੀਂ ਠੀਕ ਹੋ ਰਹੀਆਂ। ਇਹ 90% ਇਹ ਸਾਡੇ ਸਵਾਲ ਹੁੰਦੇ ਨੇ। ਅਸੀਂ ਕਹਿੰਦੇ ਹਾਂ ਇਹ ਵੀ ਆਹ ਚੀਜ਼ਾਂ ਸਾਨੂੰ ਦੁੱਖ ਨੇ, ਇਹ ਹੋਣਾ ਨਹੀਂ ਚਾਹੀਦਾ। ਪਰ ਹੋਣਾ ਕੀ ਚਾਹੀਦਾ ਹੈ? ਗੁਰੂ ਸਾਹਿਬ ਮਹਾਰਾਜ ਦਾ ਜੀਵਨ ਦੇਖੀਏ। ਮੈਂ ਪਹਿਲਾਂ ਵੀ ਜਿਵੇਂ ਬੇਨਤੀ ਕੀਤੀ ਵੀ ਜਿਸ ਸਿੱਖ ਨੇ 10 ਗੁਰੂ ਸਾਹਿਬਾਂ ਦਾ ਜੀਵਨ ਨਹੀਂ ਪੜ੍ਹਿਆ ਨਾ, ਉਹਨੇ ਕੀ ਹੀ ਹਾਸਲ ਕੀਤਾ ਹੈ? ਸਾਡੇ ਗੁਰੂ ਸਾਹਿਬਾਂ ਦਾ ਜੀਵਨ ਹੈ ਨਾ ਜਿਹੜਾ, ਬਹੁਤ ਸਤਿਗੁਰੂ ਮਹਾਰਾਜ ਨੇ ਇਤਿਹਾਸ ਰਚਿਆ। ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹੋਗੇ ਵੱਖਰੀ ਸਿੱਖਿਆ, ਗੁਰੂ ਅੰਗਦ ਸਾਹਿਬ ਜੀ ਦਾ ਜੀਵਨ ਪੜ੍ਹੋਗੇ ਵੱਖਰੀ ਸਿੱਖਿਆ। ਜਵਾਨੀ ਦੇ ਵਿੱਚ, ਚੜ੍ਹਦੀ ਜਵਾਨੀ 'ਚ 32 ਸਾਲ ਦੀ ਉਮਰ ਹੈ, ਜ਼ੋਰ ਹੁੰਦਾ ਹੈ, ਬਲ ਹੁੰਦਾ ਹੈ, ਵਿਕਾਰ ਹੁੰਦੇ ਨੇ, ਬੜਾ ਕੁਝ ਹਮਲਾ ਕਰਦੇ ਵਿਕਾਰ। ਜਾਬਤੇ ਵਿੱਚ ਰਹਿ ਕੇ, ਜੱਤ ਧਾਰਨ ਕਰਕੇ, ਕੰਟਰੋਲ 'ਚ ਰਹਿ ਕੇ, ਸਾਰੇ ਵਿਕਾਰਾਂ ਨੂੰ ਕਾਬੂ 'ਚ ਰੱਖ ਕੇ ਹੁਕਮ ਮੰਨਿਆ। ਗੁਰੂ ਅਮਰਦਾਸ ਦਾ ਜੀਵਨ ਪੜ੍ਹੋ ਮਹਾਰਾਜ ਜੀ ਦਾ, ਬਜ਼ੁਰਗੀ ਦੀ ਅਵਸਥਾ, 62 ਸਾਲ ਦੀ ਉਮਰ 'ਚ ਮਹਾਰਾਜ ਕੋਲ ਆਏ ਨੇ, 71 ਸਾਲ ਦੀ ਉਮਰ ਦੇ ਵਿੱਚ ਗੁਰਿਆਈ ਪ੍ਰਾਪਤ ਕੀਤੀ ਹੈ। ਕਿੰਨੇ ਸਾਲ, 10-11 ਸਾਲ ਸਮਾਂ ਸੇਵਾ ਕੀਤੀ ਬਜ਼ੁਰਗੀ ਦੇ ਵਿੱਚ। ਜਿਹੜੇ ਕਹਿੰਦੇ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤੁਰਿਆ ਫਿਰਿਆ ਨਹੀਂ ਜਾਂਦਾ, ਉਹ ਗੁਰੂ ਅਮਰਦਾਸ ਜੀ ਦਾ ਜੀਵਨ ਪੜ੍ਹ ਲੈਣ। ਜਿਹੜੇ ਜਵਾਨੀ 'ਚ ਕਹਿੰਦੇ ਸੀ ਰੰਗ ਤਮਾਸ਼ੇ ਮਾਨਣੇ ਨੇ, ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੀਵਨ ਪੜ੍ਹ ਲੈਣ। ਜਿਹੜੇ ਕਹਿੰਦੇ ਸਾਡੇ ਕੋਲ ਕੁਛ ਹੈ ਹੀ ਨਹੀਂ, ਨਾ ਸਾਡਾ ਘਰ ਆਪਣਾ, ਕਿਰਾਏ ਤੇ ਰਹਿ ਰਹੇ ਹਾਂ, ਨੌਕਰੀ ਕਰ ਰਹੇ ਹਾਂ, ਥੋੜ੍ਹੀ ਇਨਕਮ ਹੈ, ਮਾਂ ਨਹੀਂ ਪਿਓ ਨਹੀਂ, ਜਿਹੜੇ ਕਹਿੰਦੇ ਨੇ, ਕਈ ਐਸੇ ਹੁੰਦੇ ਨਾ, ਰੱਬ ਨੂੰ ਬੜਾ ਗਿਲਾ ਸ਼ਿਕਵਾ ਕਰਦੇ ਨੇ, ਸਾਡਾ ਮਾਂ ਵੀ ਖੋਹ ਲਿਆ, ਪਿਓ ਵੀ ਖੋਹ ਲਈ। ਦੁੱਖ ਹੁੰਦਾ ਸਾਧ ਸੰਗਤ ਜੀ, ਅਸੀਂ ਵੀ ਸਮਝਦੇ ਇਹਨਾਂ ਗੱਲਾਂ ਨੂੰ, ਦੁੱਖ ਬੜਾ ਹੁੰਦਾ। ਘਰੋਂ ਜੀ ਚਲਿਆ ਜਾਏ, ਮਾਂ ਪਿਓ ਚਲੇ ਜਾਣ, ਉਹ ਕਮੀਆਂ ਘਾਟਾਂ ਪੂਰੀਆਂ ਨਹੀਂ ਹੁੰਦੀਆਂ, ਰੋਣਾ ਹੁੰਦਾ, ਦੁੱਖ ਹੁੰਦਾ ਬੜਾ ਬੜਾ। ਪਰ ਸਾਧ ਸੰਗਤ ਜੀ, ਉਹ ਗਿਲਾ ਸ਼ਿਕਵਾ ਥੋੜਾ ਕਰਨਾ ਅਸੀਂ ਉਸ ਵਾਹਿਗੁਰੂ ਪਰਮਾਤਮਾ ਨਾਲ। ਉਸਨੇ ਦਿੱਤੀਆਂ ਦਾਤਾਂ ਅਸੀਂ ਹੰਢਾਈਆਂ, ਉਹਦੀਆਂ ਦਿੱਤੀਆਂ ਉਹ ਲੈ ਗਏ ਆ, ਅਸੀਂ ਕੀ ਗਿਲਾ ਕਰੀਏ? ਸਭ ਕੁਝ ਤਾਂ ਉਸੇ ਦਾ ਦਿੱਤਾ, ਇਹ ਸਰੀਰ, ਇਹ ਬਾਹਾਂ, ਲੱਤ, ਅੱਖਾਂ, ਪੈਰ, ਸੁੱਖ ਸੁਵਿਧਾ ਸਾਰਾ ਹੀ ਕੁਝ ਉਹਦਾ ਦਿੱਤਾ ਹੈ। ਤੇ ਜੇ ਉਹ ਲੈ ਰਿਹਾ ਵਾਪਸ, ਕਾਹਦਾ ਗਿਲਾ, ਕਾਹਦਾ ਸ਼ਿਕਵਾ ਵੀ ਮੇਰੇ ਕੋਲੋਂ ਆ ਖੁੱਸ ਗਿਆ, ਮੇਰਾ ਨੁਕਸਾਨ ਹੋ ਗਿਆ, ਮੇਰਾ ਘਾਟਾ ਹੋ ਗਿਆ। ਇਹ ਸੋਚ ਹੈ ਇੱਕ ਬਣਾਉਣੀ ਪਏਗੀ ਸਾਨੂੰ। ਇਹ ਨਹੀਂ ਵੀ ਸਿੱਖ ਬੜੇ ਨਾਜ਼ੁਕ ਜੇ, ਕੋਮਲ ਜੇ ਬਣ ਜਾਣ ਵੀ ਉਹਨਾਂ ਦੀਆਂ ਮਹਾਰਾਜ ਸਾਰੀਆਂ ਸਾਡੀਆਂ ਗੱਲਾਂ ਮੰਨ ਲਈਆਂ ਮਹਾਰਾਜ ਨੇ ਤਾਂ ਅਸੀਂ ਸਿੱਖਾਂ, ਜੇ ਨਹੀਂ ਮੰਨੀ ਤੇ ਫਿਰ ਤੇ ਗਿਲੇ ਸ਼ਿਕਵੇ ਖੜੇ ਹੋ ਗਏ। ਨਹੀਂ, ਇਸ ਤਰ੍ਹਾਂ। ਜਿਹੜੇ ਕਹਿੰਦੇ ਮੇਰੀ ਮਾਤਾ ਨਹੀਂ, ਪਿਤਾ ਨਹੀਂ, ਪਰਿਵਾਰ ਨਹੀਂ, ਰਿਸ਼ਤੇਦਾਰ ਨਹੀਂ, ਆਪਣਾ ਘਰ ਨਹੀਂ, ਰੈਂਟ ਤੇ ਰਹਿ ਰਿਹਾ, ਨੌਕਰੀ ਥੋੜੀ, ਇਨਕਮ ਥੋੜੀ, ਗੁਜ਼ਾਰਾ ਰੁੱਖਾ ਮਿੱਸਾ ਖਾ ਕੇ ਕਰ ਰਿਹਾ, ਉਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਜੀਵਨ ਪੜ੍ਹ ਲੈਣ। ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਮਾਤਾ ਪਹਿਲਾਂ ਚੜ੍ਹਾਈ ਕਰ ਗਈ, ਛੋਟੇ ਜਿਹੇ ਨੇ, 4-5 ਸਾਲ ਦੀ ਉਮਰ ਹੈ। ਪਿਤਾ ਨੇ ਪਾਲਣਾ ਸ਼ੁਰੂ ਕੀਤਾ, ਪਿਤਾ ਦੇ ਨਾਲ ਕੰਮ ਕਰਦੇ, ਸੇਵਾ ਸੰਭਾਲ ਕਰਦੇ, ਸਾਰਾ ਕੁਝ ਕਰਦੇ, ਹੌਲੀ ਹੌਲੀ ਸਿੱਖਦੇ ਨੇ। 7-8 ਸਾਲ ਦੀ ਉਮਰ ਹੋਈ ਤੇ ਪਿਤਾ ਜੀ ਵੀ ਚੜ੍ਹਾਈ ਕਰਕੇ ਇੱਕ ਦਿਨ ਉਠਾਉਂਦੇ ਨੇ, ਪਿਤਾ ਜੀ ਉੱਠੋ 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 ਉੱਠੋ। ਉਹ ਸੁੱਤੇ ਸੌਂ ਗਏ, ਉੱਠੇ ਹੀ ਨਹੀਂ। ਕੀ ਬੀਤੀ ਹੋਏਗੀ ਮਨ ਤੇ? ਮਾਤਾ ਪਹਿਲਾਂ ਚੜ੍ਹਾਈ ਕਰ ਗਈ, ਪਿਤਾ ਬਾਅਦ ਚ ਚੜ੍ਹਾਈ ਕਰ ਗਏ। ਹੱਦ ਤੇ ਉਦੋਂ ਹੋ ਗਈ ਜਿਹੜੇ ਚਾਚੇ ਤਾਏ ਸਨ ਨਾ, ਚਾਚੀਆਂ ਤਾਈਆਂ ਨੇ ਉਹਨਾਂ ਨੂੰ ਕਹਿਤਾ ਪਹਿਲਾਂ ਹੀ ਆਪਣੇ ਘਰ ਵਾਲਿਆਂ ਨੂੰ ਵੀ ਜੇਠੇ ਦੀ ਜ਼ਿੰਮੇਵਾਰੀ ਨਾ ਲੈ ਲਿਓ, ਸਾਡੇ ਤੋਂ ਨਹੀਂ ਇਹਦੀ ਰੋਟੀਆਂ ਪੱਕਣੀਆਂ, ਆਪੇ ਇਹਦੀ ਨਾਨੀ ਆਏਗੀ ਲੈ ਜਾਏਗੀ, ਅਸੀਂ ਨਹੀਂ ਇਹਦਾ ਸਾਂਭ ਸਕਦੇ। ਉਹ ਚਾਚੇ ਤਾਏ ਸ਼ਰੀਕਾ ਬਰਾਦਰੀ ਵੀ ਕਿਨਾਰਾ ਕਰਕੇ ਕਿਸੇ ਨਹੀਂ ਸਾਂਭਿਆ, ਨਾਨੀ ਕੋਲ ਚਲੇ ਗਏ। ਨਾ ਮਾਤਾ ਨਾ ਪਿਤਾ, ਅੱਤ ਦੀ ਗਰੀਬੀ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰ ਰਹੇ ਨੇ। ਕਦੇ ਗਿਲਾ ਨਹੀਂ, ਕਦੇ ਸ਼ਿਕਵਾ ਨਹੀਂ, ਸੇਵਾ ਕੀਤੀ, ਸਿਮਰਨ ਕੀਤਾ, ਬਾਣੀ ਦੇ ਨਾਲ ਜੁੜ ਗਏ ਤੇ ਗੁਰੂ ਰਾਮਦਾਸ ਬਣ ਗਏ। ਕਿੱਡੀ ਵੱਡੀ ਬਖਸ਼ਿਸ਼, ਕਿੱਡੀ ਵੱਡੀ ਪ੍ਰਾਪਤੀ ਹੋ ਗਈ। ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦਾ ਜਿਹੜੇ ਕਹਿੰਦੇ ਨੇ ਸਾਨੂੰ ਤਾਂ ਫਲਾਣਾ ਤੰਗ ਕਰ ਰਿਹਾ, ਜਿਹੜੇ ਕਹਿੰਦੇ ਨੇ ਸਾਨੂੰ ਸਾਡੇ ਗੁਆਂਢੀ ਬੜਾ ਤੰਗ ਕਰਦੇ ਨੇ, ਸਾਨੂੰ ਉਹ ਤੰਗ ਕਰ ਰਿਹਾ, ਸਾਨੂੰ ਉਹ ਤੰਗ ਕਰ ਰਿਹਾ। ਅੱਜ ਤਾਂ ਛੋਟੀ ਛੋਟੀ ਚੀਜ਼ ਤੋਂ ਅਸੀਂ ਲੜ ਪੈਂਦੇ ਹਾਂ। ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਆਈ, ਕੋਈ ਗੱਡੀ ਪਾਰਕਿੰਗ ਤੇ ਲਾ ਰਿਹਾ, ਉਹ ਪਾਰਕਿੰਗ ਦੀ ਜਗ੍ਹਾ ਤੋਂ ਲੜ ਪਏ। ਉੱਥੇ ਕਹਿੰਦਾ ਮੈਂ ਗੱਡੀ ਲਾਣੀ ਆ, ਉੱਥੇ ਮੈਂ ਲਾਣੀ, ਮੇਰੀ ਗੱਡੀ, ਮੇਰੀ ਗੱਡੀ। ਉਹ ਇੰਨਾ ਹੱਥਾ ਪਾਈ, ਖੂਨ ਖਰਾਬਾ, ਉੱਥੇ ਪੁਲਿਸ ਆ ਗਈ ਤੇ ਉਹਨੇ ਛੁਡਾਇਆ। ਇੰਨੀ ਕੁ ਚੀਜ਼, ਇੰਨੀ ਕੁ ਗੱਲ ਪਿੱਛੇ, ਇੰਨੀ ਕੁ ਚੀਜ਼ ਪਿੱਛੇ, ਬੱਚੇ ਆਪਸ 'ਚ ਖੇਡਦੇ ਨੇ ਉਹਦੇ ਪਿੱਛੇ, ਬੜੀਆਂ ਚੀਜ਼ਾਂ ਪਿੱਛੇ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਜੀਵਨ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਸਾਡੇ ਸਤਿਗੁਰਾਂ ਨੂੰ ਕਿੰਨਾ ਤੰਗ ਕੀਤਾ। ਬੀਬੀ ਕਰਮੋ ਮਹਾਰਾਜ ਜੀ ਦੇ ਭਰਾ ਦੀ ਘਰ ਵਾਲੀ ਮਹਾਰਾਜ ਤੇ ਕਚਰਾ ਸੁੱਟ ਦਿੰਦੀ ਸੀ। ਮਹਾਰਾਜ ਰਾਹ 'ਚ ਥੱਲੋਂ ਲੰਘਦੇ ਸੀ ਨਾ, ਚਬਾਰੇ ਤੇ ਚੜ੍ਹਨਾ ਤੇ ਕੂੜਾ ਮਹਾਰਾਜ ਤੇ ਸੁੱਟ ਦੇਣਾ। ਕਿਉਂ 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 ਸੁੱਟਦੀ ਸੀ? ਵੀ ਮਹਾਰਾਜ ਕਲੇਸ਼ ਕਰਨ, ਲੜਨ, ਅਸੀਂ ਤੇ ਹੈ ਹੀ ਜਿਹੋ ਜਿਹੇ ਹੈਗੇ ਆ, ਇਹਨਾਂ ਦੀ ਵੀ ਹੋਏ। ਤੇ ਮਹਾਰਾਜ ਕਹਿੰਦੇ ਸ਼ੁਕਰ ਹੈ, ਮਹਾਰਾਜ ਕਦੇ ਕੁਛ ਨਹੀਂ ਕਿਹਾ। ਪ੍ਰਿਥੀ ਚੰਦ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਦੇ ਕਿੰਨੇ ਯਤਨ ਕੀਤੇ। ਅਸੀਂ ਤੇ ਆਪਣੇ ਬੱਚਿਆਂ ਨੂੰ ਮਾੜੀ ਠੋਕਰ ਲੱਗੀ ਬਰਦਾਸ਼ਤ ਨਹੀਂ ਕਰਦੇ। ਸਾਧ ਸੰਗਤ ਜੀਓ, ਸਪੇਰਾ ਦੇ ਕੇ ਭੇਜ ਕੇ ਮਾਰਨ ਦੇ ਯਤਨ ਕੀਤੇ, ਦਹੀਂ ਦੇ ਵਿੱਚ ਜ਼ਹਿਰ ਪਾ ਕੇ ਮਾਰਨ ਦਾ ਯਤਨ ਕੀਤਾ, ਦਾਈ ਨੂੰ ਭੇਜਿਆ ਜ਼ਹਿਰ ਦੇ ਕੇ ਵੀ ਤੂੰ ਪਿਆ ਦੇ ਦੁੱਧ ਤੇ ਮਰ ਜਾਣ। 3 ਵਾਰ 4 ਵਾਰ ਮਾਰਨ ਦੇ ਯਤਨ ਕੀਤੇ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਭਰਾ ਵੀਰ ਵੱਡਾ। ਜਿਹੜੇ ਕਹਿੰਦੇ ਸਾਨੂੰ ਆਹ ਬੜਾ ਤੰਗ ਕੀਤਾ, ਇੰਨੇ ਦੁਖੀ ਕੀਤਾ, ਮਹਾਰਾਜ ਨੂੰ ਕਿੰਨਾ ਦੁਖੀ ਕੀਤਾ, ਮਹਾਰਾਜ ਹੋਏ? ਬਿਲਕੁਲ ਨਹੀਂ ਹੋਏ। ਸਾਰੇ ਗੁਰੂ ਸਾਹਿਬਾਂ ਦਾ ਜੀਵਨ ਪੜ੍ਹ ਲਵਾਂਗੇ ਨਾ, ਸਾਡਾ 1% ਵੀ ਗਿਲਾ ਸ਼ਿਕਵਾ ਨਹੀਂ ਰਹੇਗਾ। ਅਸੀਂ ਸ਼ੁਕਰ ਹੀ ਸ਼ੁਕਰ ਕਰਾਂਗੇ, ਸਦਾ ਸਦਾ ਹੀ ਸ਼ੁਕਰ ਕਰਾਂਗੇ ਵੀ ਸਤਿਗੁਰੂ ਤੇਰਾ ਸ਼ੁਕਰ ਹੈ, ਬੜਾ ਦਿੱਤਾ ਹੈ ਤੂੰ। ਇਹ ਅੱਖਾਂ ਦਿੱਤੀਆਂ ਨੇ ਤੁਸੀਂ ਮਹਾਰਾਜ ਦੇਖ ਰਹੇ ਆ, ਇਹ ਜ਼ੁਬਾਨ ਦਿੱਤੀ ਮਹਾਰਾਜ ਬੋਲ ਰਹੇ ਆ।
ਜੇ ਸਾਨੂੰ ਕਦੇ ਐਸਾ ਸ਼ਿਕਵਾ ਆ ਵੀ ਜਾਏ ਨਾ ਮਨ ਵਿੱਚ ਵੀ ਸਾਡੇ ਕੋਲ ਕੁਛ ਨਹੀਂ, ਮਹਾਰਾਜ ਕੀ ਦਿੱਤਾ ਤੂੰ, ਤੇ ਇੱਕ ਗੇੜਾ ਨਾ ਹਸਪੀਟਲ 'ਚ ਲਾ ਆਇਆ ਕਰੋ ਮਹੀਨੇ 'ਚ। ਇੱਕ ਗੇੜਾ ਮਹੀਨੇ 'ਚ ਰੱਖੋ, ਇੱਕ ਗੇੜਾ ਜਾ ਆਇਆ ਕਰੋ। ਲੰਗਰ ਪ੍ਰਸ਼ਾਦਾ ਨਾਲ ਲੈ ਜਾਇਆ ਕਰੋ, ਨਾਲੇ ਸੇਵਾ ਵੀ ਹੋ ਜਾਏਗੀ। ਪ੍ਰਸ਼ਾਦਾ ਤਿਆਰ ਕਰੋ, ਟਿਫਨ ਪੈਕ ਕਰੋ, ਉੱਥੇ ਬੜੇ ਦੁਖਿਆਰੇ ਬੈਠੇ, ਦੁਆ ਵੀ ਲੱਗੇਗੀ ਤੁਹਾਨੂੰ। ਇੱਕ ਟਿਫਨ ਤਿਆਰ ਕਰੋ, ਜਿੰਨਾ ਕੁ ਪੁੱਗਦਾ, ਜਿੰਨਾ ਕੁ ਤੁਹਾਨੂੰ ਹੈ ਹੈਸੀਅਤ, ਓਨਾ ਪ੍ਰਸ਼ਾਦਾ ਤਿਆਰ ਕਰੋ, ਹਸਪੀਟਲ 'ਚ ਗੇੜਾ ਮਾਰੋ। ਜਿਹੜਾ ਕੋਈ ਲੱਗਦਾ ਤੁਹਾਨੂੰ ਜਿਹਨੂੰ ਭੁੱਖ ਪਿਆਸ ਹੈ, ਉਹਨੂੰ ਪ੍ਰਸ਼ਾਦਾ ਛਕਾ ਦਿਓ, ਦੇ ਦਿਓ, ਨਾਲੇ ਅਸੀਸਾਂ ਦੇਗਾ, ਨਾਲੇ ਦੇਖਿਓ, ਨਾਲੇ ਉਹਨਾਂ ਗੱਲ ਕਰਿਓ ਵੀ ਕੀ ਦਿੱਕਤ ਹੈ ਤੁਹਾਨੂੰ ਇੱਥੇ ਬੈਠੇ ਹੋ, ਤੇ ਫਿਰ ਤੁਹਾਨੂੰ ਦੱਸਣਗੇ। ਕੋਈ ਆਖੇਗਾ ਮੈਨੂੰ ਸਾਹ ਨਹੀਂ ਆਉਂਦਾ, ਸਾਹ ਦੀ ਪ੍ਰੋਬਲਮ ਹੈ। ਸਾਹ ਲੈ ਰਹੇ ਕਿੰਨਾ ਆਨੰਦ ਨਾਲ ਲੈ ਰਹੇ ਹਾਂ, ਸ਼ੁਕਰ ਕਰੋ ਉੱਥੇ ਹੀ ਖੜੇ ਹੋ ਕੇ ਮਹਾਰਾਜ। ਕੋਈ ਆਖੇਗਾ ਮੇਰੀਆਂ ਲੱਤਾਂ ਹੀ ਨਹੀਂ ਚੱਲ ਰਹੀਆਂ ਜੀ, ਵੀਲ ਚੇਅਰ ਤੇ ਆ ਕਿੰਨੇ ਸਾਲਾਂ ਤੋਂ, ਫਿਰ ਆਪਣੇ ਪੈਰਾਂ ਵੱਲ ਦੇਖੋ, ਚੱਲ ਰਹੇ ਆ, ਤੁਰ ਰਹੇ ਆ। ਕੋਈ ਆਖੇਗਾ ਮੇਰੀ ਅੱਖਾਂ ਹੀ ਖਰਾਬ ਹੋ ਗਈਆਂ, ਮੈਨੂੰ ਦਿਖਦਾ ਹੀ ਨਹੀਂ, ਹਨੇਰਾ ਹੀ ਹਨੇਰਾ ਹੈ, ਦਿਖ ਹੀ ਨਹੀਂ ਰਿਹਾ ਕੁਛ। ਤੇ ਉੱਥੇ ਫਿਰ ਅੱਖਾਂ ਸ਼ੁਕਰ ਕਰੋ ਮਹਾਰਾਜ, ਅਸੀਂ ਤੇ ਸਾਰਾ ਕੁਝ ਦੇਖ ਰਹੇ ਹਾਂ। ਕਿੰਨੀਆਂ ਬਿਮਾਰੀਆਂ, ਰੋਗ, ਲੋਕ ਰੁਲ ਰਹੇ ਨੇ ਰੋਗਾਂ ਵਿੱਚ, ਹਸਪਤਾਲਾਂ ਦੇ ਵਿੱਚ। ਸ਼ੁਕਰ ਕਰੋ ਮਹਾਰਾਜ ਤੁਸੀਂ ਸਾਨੂੰ ਸੈੱਟ ਰੱਖਿਆ, ਫਿੱਟ ਰੱਖਿਆ, ਤੰਦਰੁਸਤ ਰੱਖਿਆ। ਫਿਰ ਸਾਨੂੰ ਜਿਹੜੇ ਗਿਲੇ ਸ਼ਿਕਵੇ ਨਾ ਘਟਣਗੇ। ਇਹ ਜ਼ਰੂਰ ਕਰਕੇ ਦੇਖਿਓ। ਅਸੀਂ ਤੇ ਛੋਟੀ ਛੋਟੀ ਚੀਜ਼ ਤੋਂ ਕਹਿੰਦੇ ਹਾਂ ਨਾ ਸਾਡਾ ਆਹ ਖੁੱਸ ਗਿਆ ਤੇ ਇਹ ਮਹਾਰਾਜ ਨੇ, ਅਸੀਂ ਤੇ ਬਾਣੀ ਪੜ੍ਹਦੇ ਹਾਂ। ਇਸ ਕਰਕੇ ਅੱਜ ਤੋਂ ਇਹ ਸਿੱਖਿਆ ਮਹਾਰਾਜ ਦੇ ਦਰ ਤੇ ਲੈ ਲਈਏ, ਪੱਕੀ ਕਰ ਲਈਏ ਵੀ ਮਹਾਰਾਜ ਇੱਕ ਤਾਂ ਅੰਮ੍ਰਿਤ ਵੇਲਾ, ਮੈਂ ਹਮੇਸ਼ਾ ਹੀ ਬੇਨਤੀ ਕਰਦਾ, ਹਮੇਸ਼ਾ ਸਦਾ ਸਦਾ, ਚਾਹੇ ਕਿਸੇ ਅੰਮ੍ਰਿਤ ਛਕਿਆ ਨਹੀਂ ਛਕਿਆ, ਮਨ ਬਣਾਓ, ਜਿਨ੍ਹਾਂ ਨੇ ਨਹੀਂ ਛਕਿਆ ਉਹ ਅੰਮ੍ਰਿਤ ਜ਼ਰੂਰ ਛਕੋ, ਖੰਡੇ ਬਾਟੇ ਦੀ ਪੌਲ ਲਓ। ਬੜੀ ਦੁਨੀਆ, ਬੜੇ ਸਿੱਖ ਬੜੇ ਤਰ੍ਹਾਂ ਕਹਿੰਦੇ ਨੇ ਜੀ ਮਨ ਸਾਡਾ ਸੱਚਾ ਹੈ, ਮਨ ਸੁੱਚਾ ਹੈ, ਲੋਕਾਂ ਨਾਲ ਮਿਲਣਾ ਉੱਠਣਾ ਬਹਿਣਾ ਪੈਂਦਾ ਹੈ, ਅੰਮ੍ਰਿਤ ਨਹੀਂ, ਇਹ ਸਾਰੇ ਬਹਾਨੇ ਹੀ ਨੇ। ਜੇ ਅਸੀਂ ਇਸ ਤਰ੍ਹਾਂ ਕਹਿੰਦੇ ਨਾ ਮਨ ਸਾਫ਼ ਹੋਣਾ ਚਾਹੀਦਾ, ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਸ਼ਖਸੀਅਤ ਤੇ ਅਸੀਂ ਸਵਾਲ ਖੜਾ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਮਨ ਸੱਚਾ ਨਹੀਂ ਸੀ ਜਿਹੜਾ ਉਹਨਾਂ ਨੇ ਅੰਮ੍ਰਿਤ ਦੀ ਦਾਤ ਮੰਗ ਲਈ ਪੰਜ ਪਿਆਰਿਆਂ ਤੋਂ? ਉਹਨਾਂ ਜਿੰਨਾ ਮਨ ਤੇ ਸਾਡਾ ਸੱਚਾ ਨਹੀਂ ਨਾ ਹੋ ਸਕਦਾ। ਮਹਾਰਾਜ ਦਾ ਮਨ ਸੱਚਾ, ਬਚਨ ਪੂਰੇ, ਬਾਣੀ ਪੂਰੀ, ਬਾਣੀ ਦੇ ਰਚੈਤਾ ਨੇ ਆਪ, ਫਿਰ ਵੀ ਮਹਾਰਾਜ ਨੇ ਹੱਥ ਅੱਡੇ ਪੰਜ ਪਿਆਰਿਆਂ ਤੋਂ ਕਿ ਸਾਨੂੰ ਅੰਮ੍ਰਿਤ ਦੀ ਦਾਤ ਦਿਓ, ਅਸੀਂ ਅੰਮ੍ਰਿਤ ਤੋਂ ਵਾਂਝੇ ਬੈਠੇ ਹਾਂ। ਪਹਿਲੀ ਗੱਲ, ਅੰਮ੍ਰਿਤ ਨਹੀਂ ਜਿਨ੍ਹਾਂ ਛਕਿਆ, ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਕਿਸ ਚੀਜ਼ ਦੀ ਉਡੀਕ ਕਰ ਰਹੇ ਹਾਂ, ਕਿਸ ਸਮੇਂ ਦੀ ਅਸੀਂ ਉਡੀਕ ਕਰ ਰਹੇ ਹਾਂ? ਸਾਡੇ ਕੌਮ, ਸਾਡੀ ਵਿਲੱਖਣਤਾ, ਜਿਹੜਾ ਇਤਿਹਾਸ ਇੰਨਾ ਅਮੋਲਕ ਹੈ, ਉਸ ਨੂੰ ਪਹਿਚਾਨੀਏ, ਅੰਮ੍ਰਿਤ ਛਕੀਏ। ਜਿਨ੍ਹਾਂ ਨੇ ਹੁਣ ਅੰਮ੍ਰਿਤ ਛਕਿਆ ਜਾਂ ਜਿਹੜੇ ਹੁਣ ਛਕ ਰਹੇ ਨੇ, ਜਿਨ੍ਹਾਂ ਨੇ ਛਕ ਲਿਆ ਹੈ, ਉਹ ਦੋ ਤਿੰਨ ਚੀਜ਼ਾਂ ਦਾ ਆਪਣੇ ਜੀਵਨ ਦੇ ਵਿੱਚ ਅੰਗ ਬਣਾ ਲੈਣ, ਅਨਿੱਖੜਵਾਂ ਅੰਗ, ਕਿ ਮੀਂਹ ਜਾਏ, ਨੇਰੀ ਜਾਏ, ਦੁੱਖ ਹੋਏ, ਸੁੱਖ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਜੋ ਮਰਜ਼ੀ ਹੋਵੇ, ਅੰਮ੍ਰਿਤ ਵੇਲਾ ਨਹੀਂ ਖੁੰਝਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਪਾਣੀ ਕਰਕੇ ਸਰੀਰਕ ਕਿਰਿਆ ਸੋਧ ਕੇ ਨਿਤਨੇਮ ਕਰਨਾ ਹੈ ਬਾਣੀਆਂ ਦਾ। ਅੰਮ੍ਰਿਤਧਾਰੀ ਨੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹ ਸਿਮਰਨ ਵੀ ਕਰ ਸਕਦਾ ਹੈ। ਜੇ ਕੋਈ ਬਾਣੀ ਆਉਂਦੀ ਹੈ ਤੇ ਬਾਣੀ ਦਾ ਜਪਜੀ ਸਾਹਿਬ ਦਾ ਪਾਠ ਕਰ ਸਕਦਾ ਹੈ, ਉਹ ਆਪਣੀ ਮਰਜ਼ੀ ਨਾਲ ਕਰ ਸਕਦਾ ਹੈ। ਅੰਮ੍ਰਿਤਧਾਰੀ ਪੰਜ ਬਾਣੀਆਂ ਦਾ ਪਾਠ ਕਰੇ। ਤੁਸੀਂ ਇਹ ਆਪਣੇ ਜੀਵਨ 'ਚ ਬਣਾ ਕੇ ਦੇਖੋ। ਤੇ ਪਿੱਛੇ ਮਨੋਰਥ ਕੀ ਰੱਖਣਾ ਹੈ? ਅਸੀਂ ਮਨੋਰਥ ਵੀ ਗਲਤ ਰੱਖ ਲੈਂਦੇ ਹਾਂ, ਤਾਂ ਕਰਕੇ ਤਾਂ ਅਸੀਂ ਕੱਚੇ ਰਹਿ ਜਾਂਦੇ ਹਾਂ। ਮਨੋਰਥ ਇਹ ਰੱਖਣਾ ਹੈ ਵੀ ਮਹਾਰਾਜ ਮੇਰੇ ਤੋਂ ਨਿਤਨੇਮ ਨਾ ਖੁੱਸੇ, ਮੇਰਾ ਅੰਮ੍ਰਿਤ ਵੇਲਾ ਨਾ ਖੁੱਸੇ, ਤੁਹਾਡੇ ਤੋਂ ਪਿਆਰ ਜਿਹੜਾ ਮੇਰਾ ਉਹ ਨਾ ਮਹਾਰਾਜ ਦੂਰ ਹੋਵੇ, ਤੁਹਾਡੇ ਨਾਲ ਪ੍ਰੀਤ ਮੇਰੀ ਸੱਚੇ ਪਾਤਸ਼ਾਹ ਜੀ ਬਣੀ ਰਵੇ।